ਗੁਰਦਾਸਪੁਰ 'ਚ ਪਿਛਲੇ ਦਿਨੀ Gangster Vicky Gonder ਗੈਂਗ ਦੇ ਸਾਥੀਆਂ ਨੇ ਗੁਰਦਾਸਪੁਰ 'ਚ ਵੱਡੀ ਗੈਂਗਵਾਰ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਗੈਂਗਸਟਰ ਸੂਬੇਦਾਰ ਅਤੇ ਉਸਦੇ ਦੋ ਸਾਥੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਸ ਕੇਸ ਵਿੱਚ ਪੁਲਿਸ ਨੇ ਅਹਿਮ ਖੁਲਾਸਾ ਕੀਤਾ ਹੈ। ਪੁਲਿਸ ਮੁਤਾਬਕ ਗੈਂਗਸਟਰ ਸੂਬੇਦਾਰ ਅਤੇ ਉਸਦੇ ਸਾਥੀਆਂ ਦੀ ਜਾਣਕਾਰੀ ਵਿੱਕੀ ਗੋਂਡਰ ਨੂੰ ਦੇਣ ਵਾਲਾ ਆਰੋਪੀ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦਾ ਰਹਿਣ ਵਾਲਾ ਮਨਵੀਰ ਸਿੰਘ ਸਾਬੀ ਸੀ। ਦੂਜੇ ਪਾਸੇ ਸੂਤਰਾਂ ਮੁਤਾਬਕ ਮਨਵੀਰ ਸਿੰਘ ਸਾਬੀ ਗੁਰਦਾਸਪੁਰ ਦੇ ਸਾਬਕਾ ਵਿਧਾਇਕ ਦੇ ਪੀਏ ਦਾ ਭਰਾ ਹੈ। ਫਿਲਹਾਲ ਗ੍ਰਿਫਤਾਰ ਕੀਤੇ ਮਨਵੀਰ ਸਿੰਘ ਸਾਬੀ, ਜਗਰੂਪ ਸਰਪੰਚ ਅਤੇ ਗਗਨ ਸਮੇਤ ਤਿੰਨਾਂ ਗੈਂਗਸਟਰਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਰਿਮਾਂਡ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਜਿਹੜਾ ਵੀਹ ਅਪ੍ਰੈਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੇ ਤਿੰਨ ਬੰਦਿਆਂ ਨੂੰ ਹੈਰੀ ਚੱਠਾ ਅਤੇ ਉਹਨਾਂ ਦੀ ਜਿਹੜੇ ਸਾਰੇ ਗੈਂਗਸਟਰਾਂ ਨੇ ਉਹਨਾਂ ਨੂੰ ਮਾਰਿਆ ਸੀ ਤਿੰਨਾਂ ਬੰਦਿਆਂ ਨੂੰ, ਉਹਦੇ ਸੰਬੰਧ ਦੇ ਵਿੱਚ ਗਿਆਨ ਸਿੰਘ ਖਰਲਾ ਗ੍ਰਿਫਤਾਰ ਕੀਤਾ ਸੀ। ਉਹਦੇ ਸੰਬੰਧ ਦੇ ਵਿੱਚ ਜਿਹੜੀ ਨਵੀਂ ਇੰਟਰੋਗੇਸ਼ਨ ਗੱਲ ਸਾਹਮਣੇ ਗੱਲ ਆਈ ਆ ਕਿ ਇਹਨਾਂ ਦੇ ਨਾਲ ਜਿਹੜਾ ਪੰਜਵਾਂ ਆਦਮੀ ਸੀ, ਉਹ ਮਨਵੀਰ ਸਿੰਘ ਇਲੀਅਸ ਸਾਬੀ ਵਾਸੀ ਬੱਬੇ ਵਾਲੀ ਸੀ, ਜਿਹੜਾ ਆਪਣੇ ਫੋਨ ਤੋਂ ਜਿਹਨੇ ਕਾਲ ਕਰਕੇ ਸੂਬੇਦਾਰ ਨੂੰ ਉਹਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੇ ਜੇ, ਕਿੱਧਰ ਨੂੰ ਜਾ ਰਹੇ ਹੋ, ਉਹਨੂੰ ਕਾਲ ਕੀਤਾ ਸੀ। ਉਹਦੀ ਕਾਲ ਦੇ ਉੱਤੇ ਸੂਬੇਦਾਰ ਜਿਹੜਾ ਵਾ ਉਹਨੇ ਦੱਸਿਆ ਕਿ ਮੈਂ ਇੱਧਰ ਪਿੰਡ ਸਾਈਡ ਨੂੰ ਆ, ਜਿੱਥੋਂ ਉਹਨਾਂ ਨੇ ਘੇਰ ਕੇ ਉਹਨੂੰ ਉੱਥੇ ਮਾਰਿਆ। ਇਹ ਅੱਗੇ ਜਾ ਕੇ ਸੋਹਰਾਂ ਲਾਗੇ ਜਾ ਕੇ ਉੱਥੋਂ ਗੱਡੀ 'ਚ ਉਹਨਾਂ ਨੂੰ ਨਾਲ ਉਤਰ ਗਿਆ, ਵੱਖਰਾ ਹੋ ਗਿਆ, ਜਿਹਨੂੰ ਗ੍ਰਿਫਤਾਰ ਕਰਕੇ ਉਹਨੂੰ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਲਿਆ ਜਾ ਰਿਹਾ।
ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.